ਇਹ ਉਹ ਘਰ ਹੈ ਜਿਸ ਘਰ ਦੇ ਵਿੱਚ ਭੱਲੇ ਪਰਿਵਾਰ, ਗੁਰੂ ਸਾਹਿਬ ਜੀ ਦਾ ਸੰਪੂਰਨ ਪਰਿਵਾਰ ਵਸਦਾ ਸੀ। ਤੇ ਇਹ ਖੂਹ ਜਿਹੜਾ ਸੀ, ਕਿਵੇਂ ਇਹ ਖੂਹ ਪ੍ਰਗਟ ਹੋਇਆ? ਇੱਥੇ ਹੀ ਉਹ ਘਰ ਹੈ ਜਿੱਥੇ ਬੀਬੀ ਅਮਰੋ ਜੀ ਗੁਰਬਾਣੀ ਪੜ੍ਹਨੀ, ਆਸਾ ਦੀ ਵਾਰ ਦਾ ਪਾਠ ਕਰਨਾ ਤੇ ਉਹ ਸ਼ਬਦ ਤੋਂ ਬਾਬਾ ਅਮਰਦਾਸ ਜੀ ਨੂੰ ਲਿਵ ਲੱਗਣੀ ਤੇ ਗੁਰੂ ਅੰਗਦ ਦੇਵ ਜੀ ਦੇ ਕੋਲ ਪਹੁੰਚਣਾ। ਗੁਰੂ ਸਾਹਿਬ ਜੀ ਨੇ ਆਪ ਆਪਣੇ ਘਰ ਦੀ ਸੇਵਾ ਲੈਣੀ, ਇਹ ਛੋਟੀ ਜਿਹੀ ਗੱਲ ਨਹੀਂ। ਇਹ ਉਹ ਭਾਈ ਗੁਰਦਾਸ ਜੀ ਦਾ ਘਰ ਹੈ ਜਿਨ੍ਹਾਂ ਤੋਂ ਸ਼ੁਰੂਆਤ ਹੋਈ ਆਦਿ ਗ੍ਰੰਥ ਲਿਖਣ ਦੀ। ਅੱਜ ਤੋਂ ਤਕਰੀਬਨ ਤੀਹ ਸਾਲ ਪਹਿਲਾਂ ਉੱਨੀ ਸੌ ਸਤਾਨਵੇਂ ਵਿੱਚ ਲੱਡੂ ਤਾਂ ਵੰਡੇ ਗਏ, ਪਰ ਉਹ ਲੱਡੂ ਤੀਹ ਸਾਲ ਤੋਂ ਬਾਅਦ ਅੱਜ ਸੱਚਮੁੱਚ ਹੀ ਸੰਗਤਾਂ ਦੀ ਝੋਲੀ 'ਚ ਪੈਣੇ ਨੇ, ਜੋ ਆਪ ਜੀ ਆ ਕਰਕੇ ਇੱਥੇ ਮਹਾਂਪੁਰਖ ਜਥੇਦਾਰ ਸਾਹਿਬ ਸਾਡੇ ਪਹੁੰਚੇ ਹੋਏ ਨੇ, ਜਦੋਂ ਇਹ ਟੱਕ ਲੱਗੇਗਾ।
ਕਾਗਜ਼ੀ ਨਿਸ਼ਾਨਦੇਹੀ ਹੋ ਚੁੱਕੀ ਹੈ ਕਿ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪਰਿਵਾਰ ਦਾ ਜਿਹੜਾ ਵਸੇਬਾ ਸੀ ਉਹ ਇੱਥੇ ਸੀ। ਖੂਹ ਦਰਸ਼ਨ ਕੀਤੇ ਨੇ ਆਪ ਜੀ, ਪੁਰਾਣੀ ਇੱਟਾਂ ਦੇ ਖੂਹ ਬਣੇ ਹੋਏ ਨੇ। ਫੌਜੀ ਸਾਹਿਬ ਨੇ ਜ਼ਿਕਰ ਕੀਤਾ ਹੈ, ਪਰ ਮੈਂ ਵੀ ਬੇਨਤੀ ਕੀਤੀ ਹੈ ਬਾਬਾ ਜੀ ਨੂੰ, ਬਾਬਾ ਜੀ ਘਰ ਬਣਾਇਓ ਤੇ ਬਣਾਇਓ ਉਸੇ ਤਰਜ਼ ਦਾ ਜਿਸ ਵੇਲੇ ਜੋ ਤਕਨੀਕ ਉਸ ਵੇਲੇ ਵਰਤੀ ਜਾਂਦੀ। ਬੇਸ਼ੱਕ ਸਪੈਸ਼ਲ ਤੌਰ ਤੇ ਨਾਨਕਸ਼ਾਹੀ ਇੱਟਾਂ ਤਿਆਰ ਕਰਾਓ ਤੇ ਜੋ ਚਣਾਈ ਵਾਸਤੇ ਉਸ ਵਕਤ ਸਮਾਨ ਵਰਤਿਆ ਜਾਂਦਾ ਸੀ ਉਹ ਸਮਾਨ ਦਾ ਪ੍ਰਬੰਧ ਕਰਕੇ ਬਾਬਾ ਸ਼ੁਬੇਗ ਸਿੰਘ ਜੀ, ਸੰਤ ਬਾਬਾ ਅਮਰੀਕ ਸਿੰਘ ਜੀ ਉਹ ਗੁਰੂ ਕਾ ਦਰਬਾਰ ਤਿਆਰ ਕਰਨ। ਆਪ ਸੰਗਤ ਨੂੰ ਬੇਨਤੀ ਹੈ, ਇੱਕ ਬਹੁਤ ਵੱਡਾ ਇੱਕ ਸੇਵਾ ਦਾ ਕੁੰਭ ਲੱਗਣਾ ਹੈ। ਤਨ ਕਰਕੇ, ਮਨ ਕਰਕੇ, ਧਨ ਕਰਕੇ।
ਬੜੇ ਲੋਕਾਂ ਨੇ ਇੱਕ ਸਵਾਲ ਖੜ੍ਹਾ ਕੀਤਾ ਕਿ ਇਹ ਜਿਹੜਾ ਗੁਰੂ ਸਾਹਿਬ ਦਾ ਘਰ ਹੈ, ਇਹ ਪੱਥਰਾਂ ਵਾਲਾ ਬਣੇਗਾ ਜਾਂ ਉੱਦਾਂ ਦਾ ਬਣੇਗਾ? ਭੈਣਾਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੀਆਂ, ਬਾਣੀ ਪੜ੍ਹਦੀਆਂ। ਬੀਬੀ ਅਮਰੋ ਜੀ ਬੈਠ ਕੇ ਮਧਾਣੀ ਰਿੜਕਦੀ ਸੀ। ਬਾਬਾ ਜੀ ਦੀ ਸੋਚ ਹੈ ਵੀ ਉੱਦਾਂ ਦਾ ਘਰ ਬਣ ਕੇ ਇੱਥੇ ਵੀ ਮਧਾਣੀ ਚੱਲੇ, ਇੱਥੇ ਵੀ ਆਈਆਂ ਹੋਈਆਂ ਸੰਗਤਾਂ ਇਹ ਦੇਖਣ ਵੀ ਐਦਾਂ ਮਧਾਣੀ ਚਲਾ ਕੇ ਵੀ ਬਾਣੀ ਪੜ੍ਹੀ ਜਾਂਦੀ ਸੀ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲਿਖਿਆ ਗਿਆ, ਉਹ ਵੀ ਸੇਵਾ ਇੱਥੋਂ ਸ਼ੁਰੂ ਹੋਵੇ। ਤੇ ਇੱਕ ਮੇਰੀ ਬੇਨਤੀ ਹੋਰ ਹੈ, ਜਿਹੜੀ ਮੇਨ ਹੈ, ਕਿ ਸਾਡੇ ਕੋਲ ਤੰਤੀ ਸਾਜ਼ ਗੁੰਮ ਹੁੰਦੇ ਜਾਂਦੇ ਨੇ। ਜਿਹੜਾ ਸਰੰਦਾ ਸਾਜ਼ ਹੈ, ਇਹ ਧੰਨ ਗੁਰੂ ਅਮਰਦਾਸ ਜੀ ਦੀ ਦੇਣ ਹੈ ਤੇ ਉਹ ਸਰੰਦਾ ਵੀ ਇਸੇ ਘਰ ਤੋਂ ਆਰੰਭ ਹੋ ਜਾਵੇ ਦੁਬਾਰਾ। ਭੱਲਿਆਂ ਦੇ ਪਰਿਵਾਰ ਦੀ ਵੀ ਬਹੁਤ ਵੱਡੀ ਇੱਕ ਸੇਵਾ, ਇਹਨਾਂ ਨੇ ਵੀ ਇੱਕ ਘਰ ਗੁਰੂ ਰਾਮਦਾਸ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਦੀ ਸੇਵਾ 'ਚ ਲਗਾ ਦਿੱਤਾ ਜੀ।
ਅਮਰੀਕ ਸਿੰਘ ਜੀ ਉਹਨਾਂ ਨੇ ਕਾਰ ਸੇਵਾ ਜਿਹੜੀ ਆਰੰਭ ਕੀਤੀ ਆ, ਉਹਦੇ ਵਿੱਚ ਸਾਡੀ ਪੰਚਾਇਤ, ਸਾਰੇ ਨਗਰ ਦਾ, ਆਸ-ਪਾਸ ਦੇ ਇਲਾਕੇ ਦਾ ਵੀ ਸਹਿਯੋਗ ਹੋਏਗਾ ਤੇ ਇਹਨੂੰ ਜਿਹੜਾ ਗੁਰੂ ਕੇ ਮਹਿਲ ਤਿਆਰ ਕਰਨ ਦੇ ਵਿੱਚ ਸਾਡੀ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਯੋਗਦਾਨ ਪਾਵਾਂਗੇ।
ਤੁਸੀਂ ਦੇਖ ਰਹੇ ਹੋ ਉਧਰ ਸੇਵਾ ਲੱਗੀ ਹੋਈ ਹੈ, ਪਟਾਈ ਹੋ ਰਹੀ ਹੈ। ਔਰ ਬਾਬਾ ਅਮਰੀਕ ਸਿੰਘ ਜੀ, ਉਹਨਾਂ ਦਾ ਬਹੁਤ ਧੰਨਵਾਦ ਹੈ ਕਿਉਂਕਿ ਉਹਨਾਂ ਨੇ ਇਹ ਸਾਰੇ ਨੇੜੇ ਤੇੜੇ ਦੇ ਘਰ ਜਿਹੜੇ ਨੇ ਉਹ ਖਰੀਦ ਲਏ ਨੇ। ਆ ਵੀ ਘਰ ਖਰੀਦ ਲਿਆ, ਉਹ ਵੀ ਘਰ ਗੁਰੂ ਅਮਰਦਾਸ ਮਹਾਰਾਜ ਜੀ ਦੇ, ਇਹ ਵੀ ਇਹ ਸਾਰੇ ਜਿਹੜੇ ਉਹ ਘਰ ਸੀਗੇ ਉਹ ਦੁਬਾਰਾ ਖਰੀਦੇ ਜਾ ਚੁੱਕੇ ਨੇ।